ਪਰਮਿੰਦਰ ਕੌਰ ਦੀ ਰਚਨਾ ਸਮੇਂ ਦੇ ਨਾਲ ਨਾਲ ਸੋਚ ਵਿੱਚ ਬਦਲਾਅ ਜ਼ਰੂਰੀ। ਵਿਆਹਾਂ ਦਾ ਸੀਜ਼ਨ, ਇੱਕ ਤੋਂ ਬਾਅਦ ਦੂਜਾ ਫੰਕਸ਼ਨ, ਹਰ ਰੋਜ਼ ਤਿਆਰ ਹੋ ਕੇ ਘਰੋਂ ਜਾਣਾ। ਕਮਰੇ ਦੇ ਵਿੱਚ ਇੱਕ ਸ਼ੀਸ਼ਾ, ਕਦੇ ਇੱਕ ਉਸ ਅੱਗੇ ਆ ਖਲੋਂਦਾ ਤੇ ਕਦੇ ਦੂਜਾ। ਬੱਚਿਆਂ ਦੇ ਕਹਿਣ ਤੇ ਨਵੇਂ ਬਣੇ ਵਾਸ਼ਰੂਮ ਵਿੱਚ ਐਡਾ ਵੱਡਾ ਤੇ ਮਾਡਰਨ ਸ਼ੀਸ਼ਾ ਲਗਵਾਇਆ ਗਿਆ, ਪਰ ਤਿਆਰ ਸਾਰੇ ਕਮਰੇ ਵਿੱਚ ਅਲਮਾਰੀ ਤੇ ਲੱਗੇ ਸ਼ੀਸ਼ੇ ਅੱਗੇ ਹੋ ਰਹੇ ਸਨ। ਮਾਂ ਨੇ ਸਹਿਜ ਸੁਭਾਅ ਹੀ ਆਖਿਆ, ਕੰਧ ਜਿੱਡੇ ਸ਼ੀਸ਼ੇ ਅੱਗੇ ਜਾ ਕੇ ਤਿਆਰ ਹੋਵੋ, ਇੰਨੇ ਵੱਡੇ ਸ਼ੀਸ਼ੇ ਦਾ ਕੀ ਫਾਇਦਾ? ਬੱਚਿਆਂ ਆਖਿਆ, ਸਾਡੀਏ ਭੋਲੀਏ ਮਾਏ, ਉਹ ਸ਼ੀਸ਼ਾ ਤਾਂ ਫੋਟੋਆਂ ਖਿੱਚਣ ਦੇ ਸ਼ੌਕ ਨੂੰ ਲਗਵਾਇਆ। ਹਰ ਚੀਜ਼ ਵਿੱਚ ਫਾਇਦਾ ਜਾਂ ਨੁਕਸਾਨ ਨਹੀਂ ਦੇਖੀਦਾ। ਕੁਝ ਚੀਜ਼ਾਂ ਕਦੇ-ਕਦੇ ਸਿਰਫ ਆਪਣੀ ਖੁਸ਼ੀ ਲਈ ਵੀ ਕਰ ਲੈਣੀਆਂ ਚਾਹੀਦੀਆਂ ਹਨ। ਤੁਸੀਂ ਤਾਂ ਫਾਇਦੇ ਨੁਕਸਾਨ ਦੇਖਦੇ ਦੇਖਦੇ ਆਪਣੇ ਸ਼ੌਕ ਵੀ ਪੂਰੇ ਨਹੀਂ ਕੀਤੇ। ਤੁਹਾਨੂੰ ਤਾਂ ਜ਼ਿੰਦਗੀ ਜੀ ਕੇ ਵੀ ਜ਼ਿੰਦਗੀ ਜਿਉਣੀ ਨਹੀਂ ਆਈ। ਸਾਡੀ ਪਿਆਰੀ ਮਾਂ, ਫਾਇਦੇ ਨੁਕਸਾਨ ਤੋਂ ਪਰੇ ਹਟ ਕੇ ਕਦੇ ਆਪਣੀ ਖੁਸ਼ੀ ਲਈ ਵੀ ਜੀ ਕੇ ਦੇਖ, ਨਹੀਂ ਤਾਂ ਇਹ ਕਾਸ਼ ਸ਼ਬਦ ਬਾਅਦ ਵਿੱਚ ਬਹੁਤ ਤੰਗ ਕਰਦਾ। ਅਸੀਂ ਹਰ ਵੇਲੇ ਹੀ ਬੱਚਿਆਂ ਦੀ ਜ਼ਿੰਦਗੀ ਆਪਣੇ ਤੋਂ ਬਿਹਤਰ ਬਣਾਉਣ ਬਾਰੇ ਸੋਚਦੇ ਹਾਂ। ਉਹਨਾਂ ਨੂੰ ਉਹ ਸਾਰੀਆਂ ਸੁੱਖ ਸਹੂਲਤਾਂ ਦੇਣੀਆਂ ਚਾਹੁੰਦੇ ਹਾਂ ਜੋ ਅਸੀਂ ਨਹੀਂ ਮਾਣੀਆਂ, ਜੋ ਦੁੱਖ ਤਕਲੀਫਾਂ ਅਸੀਂ ਦੇਖੀਆਂ, ਚਾਹੁੰਦੇ ਹਾਂ ਕਿ ਸਾਡੇ ਬੱਚੇ ਨਾ ਦੇਖਣ। ਫਿਰ ਉਹਨਾਂ ਦੀ ਬਿਹਤਰ ਜ਼ਿੰਦਗੀ ਸਾਡੀ ਜ਼ਿੰਦਗੀ ਨਾਲੋਂ ਅਲੱਗ ਤਾਂ ਹੋਵੇਗੀ ਹੀ, ਪਰ ਅਸੀਂ ਉਹਨਾਂ ਦੀ ਬਿਹਤਰ ਜ਼ਿੰਦਗੀ ਨੂੰ ਹੀ ਚਿੰਤਾ ਦਾ ਵਿਸ਼ਾ ਬਣਾ ਕੇ ਆਪਣੀ ਜ਼ਿੰਦਗੀ ਵਿੱਚ ਚਿੰਤਾਵਾਂ ਦਾ ਹੋਰ ਵਾਧਾ ਕਰਦੇ ਹਾਂ। ਕਿਤੇ ਨਾ ਕਿਤੇ ਹਰ ਮਾਂ-ਬਾਪ ਇਹ ਵੀ ਸੋਚਦਾ ਹੈ ਕਿ ਮੇਰਾ ਬੇਟਾ ਜਾਂ ਬੇਟੀ ਜ਼ਿੰਦਗੀ ਨੂੰ ਸਾਡੇ ਵਾਂਗ ਬਤੀਤ ਕਰਨ, ਸਾਡੇ ਵਾਂਗ ਸਮਝਣ ਤੇ ਸਾਡੇ ਵਾਂਗ ਕੰਮ ਕਰਨ। ਪਰ ਨਹੀਂ, ਇਹ ਸੰਭਵ ਹੀ ਨਹੀਂ, ਕਿਉਂਕਿ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਉਹਨਾਂ ਦੀ ਜ਼ਿੰਦਗੀ ਸਾਡੇ ਤੋਂ ਬਿਹਤਰ ਹੋਵੇ ਤੇ ਦੂਜੇ ਪਾਸੇ ਅਸੀਂ ਸੋਚਦੇ ਹਾਂ ਕਿ ਉਹ ਜ਼ਿੰਦਗੀ ਸਾਡੇ ਵਾਂਗੂ ਜੀਵੇ। ਇੱਕ ਪਾਸਾ ਤਾਂ ਕਰਨਾ ਹੀ ਪਵੇਗਾ ਕਿ ਸਾਡੇ ਵਾਂਗ ਜਾਂ ਸਾਡੇ ਤੋਂ ਬਿਹਤਰ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਾਡੀ ਜ਼ਿੰਦਗੀ ਵੀ ਸਾਡੇ ਮਾਤਾ-ਪਿਤਾ ਨੇ ਆਪਣੇ ਤੋਂ ਬਿਹਤਰ ਬਣਾਈ, ਸੋ ਬਿਹਤਰ ਜ਼ਿੰਦਗੀ ਦੇ ਤੌਰ ਤਰੀਕੇ ਸਾਡੇ ਨਾਲੋਂ ਬਹੁਤ ਫਰਕ ਹੋਣਗੇ, ਕਿਉਂਕਿ ਉਸ ਵਿੱਚ ਕਈ ਦਹਾਕਿਆਂ ਦਾ ਸਮਾਂ ਜੁੜ ਚੁੱਕਾ ਹੁੰਦਾ ਹੈ। ਅਸੀਂ ਬੱਚਿਆਂ ਨੂੰ ਨਿੱਤ ਨਵੀਆਂ ਸਹੂਲਤਾਂ ਉਹਨਾਂ ਦੇ ਮੰਗਣ ਤੋਂ ਪਹਿਲਾਂ ਹੀ ਦੇ ਦਿੰਦੇ ਹਾਂ। ਸਹੂਲਤਾਂ ਮਿਲਣ ਨਾਲ ਸੋਚ ਵਿੱਚ ਵੀ ਬਦਲਾਅ ਆਉਂਦਾ ਹੈ। ਸਾਡੀ ਸੋਚ ਹੋਰ ਸੀ, ਸਹੂਲਤਾਂ ਦੇ ਵਾਧੇ ਕਾਰਨ ਨਵੀਂ ਪੀੜ੍ਹੀ ਦੀ ਸੋਚ ਹੋਰ ਹੈ। ਬਿਹਤਰ ਜ਼ਿੰਦਗੀ ਲਈ ਦਿੱਤੀਆਂ ਸਹੂਲਤਾਂ ਜਦੋਂ ਦਿਓ ਤਾਂ ਨਾਲ ਹੀ ਉਹਨਾਂ ਨੂੰ ਇਹ ਜ਼ਰੂਰ ਸਮਝਾਓ ਕਿ ਇਹਨਾਂ ਨੂੰ ਕਿਸ ਹੱਦ ਤੱਕ ਤੇ ਕਿਵੇਂ ਵਰਤਣਾ ਹੈ। ਜੇ ਅਸੀਂ ਬੱਚੇ ਨੂੰ ਸਿਰਫ ਤੇ ਸਿਰਫ ਪਦਾਰਥਵਾਦੀ ਸਹੂਲਤਾਂ ਹੀ ਦੇ ਰਹੇ ਹਾਂ ਤੇ ਸਮਾਂ ਨਹੀਂ ਦੇ ਰਹੇ, ਤਾਂ ਫਿਰ ਅੱਗੇ ਜਾ ਕੇ ਇਹ ਸਹੂਲਤਾਂ ਚਿੰਤਾ ਦਾ ਵਿਸ਼ਾ ਜ਼ਰੂਰ ਬਣਨਗੀਆਂ। ਜਿਵੇਂ ਇੱਕ ਵਾਰ ਇੱਕ ਛੋਟੀ ਜਿਹੀ ਬੱਚੀ ਰੋਟੀ ਖਾਣ ਲੱਗੀ ਤਾਂ ਉਸਨੇ ਮਾਂ ਨੂੰ ਆਖਿਆ ਕਿ ਤੁਸੀਂ ਮੇਰੇ ਕੋਲ ਬੈਠੋ ਤੇ ਮੈਨੂੰ ਰੋਟੀ ਖਵਾਓ। ਤਾਂ ਮਾਂ ਨੇ ਉਸ ਨੂੰ ਮੋਬਾਈਲ ਦਿੰਦੇ ਹੋਏ ਆਖਿਆ, ਇਸ ਨੂੰ ਦੇਖਦੇ ਦੇਖਦੇ ਰੋਟੀ ਖਾ ਲੈ। ਹੌਲੀ ਹੌਲੀ ਬੱਚੀ ਦੀ ਆਦਤ ਵਿਗੜਦੀ ਗਈ ਤੇ ਉਹ ਹਰ ਚੀਜ਼ ਖਾਣ ਜਾਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਮੋਬਾਈਲ ਦੀ ਮੰਗ ਕਰਨ ਲੱਗੀ। ਮਾਂ ਦੇ ਰੋਕਣ ਤੇ ਵੀ ਉਹ ਨਾ ਮੰਨਦੀ।
ਮਾਂ ਨੂੰ ਮਹਿਸੂਸ ਹੋਣ ਲੱਗਾ ਕਿ ਉਸ ਨੂੰ ਮੋਬਾਈਲ ਦਾ ਨਸ਼ਾ ਜਿਹਾ ਹੋ ਗਿਆ ਹੈ। ਮਾਂ ਨੇ ਮਹਿਸੂਸ ਕੀਤਾ ਕਿ ਉਸ ਦੀ ਬੱਚੀ ਹੁਣ ਮਾਂ ਤੋਂ ਬਿਨਾਂ ਭਾਵੇਂ ਰਹਿ ਲਵੇ, ਪਰ ਮੋਬਾਈਲ ਤੋਂ ਬਿਨਾਂ ਨਹੀਂ ਰਹਿ ਸਕਦੀ। ਮਾਂ ਬਹੁਤ ਪਰੇਸ਼ਾਨ ਹੋ ਗਈ ਤੇ ਇੱਕ ਦਿਨ ਆਪਣੀ ਬੇਟੀ ਨੂੰ ਹੀ ਪੁੱਛਦੀ ਹੈ ਕਿ ਤੇਰੀ ਇਸ ਬੁਰੀ ਆਦਤ ਨੂੰ ਕਿਵੇਂ ਖਤਮ ਕਰਾਂ? ਬੱਚੀ ਆਖਦੀ ਹੈ, ਮੰਮੀ ਤੁਸੀਂ ਮੇਰੇ ਨਾਲ ਖੇਡਿਆ ਕਰੋ, ਮੇਰੇ ਕੋਲ ਬੈਠਿਆ ਕਰੋ, ਮੇਰੇ ਨਾਲ ਸਮਾਂ ਬਿਤਾਇਆ ਕਰੋ। ਉਸ ਸਮੇਂ ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਬੱਚਿਆਂ ਲਈ ਸਭ ਤੋਂ ਜ਼ਰੂਰੀ ਚੀਜ਼ ਤੁਹਾਡਾ ਦਿੱਤਾ ਕੀਮਤੀ ਸਮਾਂ ਹੈ। ਛੋਟੇ ਹੁੰਦਿਆਂ ਤੋਂ ਹੀ ਨੈਤਿਕ ਕਦਰਾਂ ਕੀਮਤਾਂ ਆਪਣੇ ਬੱਚਿਆਂ ਦੇ ਅੰਦਰ ਕੁੱਟ-ਕੁੱਟ ਕੇ ਭਰੋ। ਵੱਡਿਆਂ ਦਾ ਆਦਰ ਕਰਨਾ ਸਿਖਾਓ, ਛੋਟਿਆਂ ਨੂੰ ਪਿਆਰ ਕਰਨਾ ਸਿਖਾਓ, ਬਜ਼ੁਰਗਾਂ ਨਾਲ ਸਮਾਂ ਬਿਤਾਉਣ ਲਈ ਕਹੋ। ਅਸੀਂ ਅੱਜ ਕੱਲ੍ਹ ਛੋਟੇ ਪਰਿਵਾਰਾਂ ਨੂੰ ਤਾਂ ਅਪਣਾ ਲਿਆ ਹੈ, ਪਰ ਬੱਚਿਆਂ ਨੂੰ ਆਪਣੇ ਬੀਤੇ ਕੱਲ੍ਹ ਵਿੱਚੋਂ ਚੰਗੀਆਂ ਗੱਲਾਂ ਦੱਸਦੇ ਹੋਏ ਰਿਸ਼ਤੇਦਾਰਾਂ ਤੇ ਬਜ਼ੁਰਗਾਂ ਦੇ ਨਾਲ ਮੇਲ ਮਿਲਾਪ ਜ਼ਰੂਰ ਰੱਖੋ। ਇਹ ਬੀਤੇ ਕੱਲ੍ਹ ਤੇ ਅੱਜ ਦਾ ਸੁਮੇਲ ਵੀ ਬਹੁਤ ਹੀ ਜ਼ਰੂਰੀ ਹੈ ਤਾਂ ਜੋ ਉਹਨਾਂ ਦੀ ਬਿਹਤਰ ਜ਼ਿੰਦਗੀ, ਜੋ ਸਾਡੇ ਨਾਲੋਂ ਬਹੁਤ ਵੱਖ ਹੈ, ਸਾਡੇ ਲਈ ਚਿੰਤਾ ਦਾ ਵਿਸ਼ਾ ਨਾ ਬਣੇ। ਨਵੇਂ ਜ਼ਮਾਨੇ ਦੇ ਬੱਚਿਆਂ ਦੀ ਸੋਚ ਸਾਡੇ ਨਾਲੋਂ ਕਿਤੇ ਵਿਸ਼ਾਲ ਹੈ। ਜੋ ਪੜ੍ਹਾਈ ਅਸੀਂ ਪੜ੍ਹਦੇ ਸੀ, ਹੁਣ ਉਸ ਪੜ੍ਹਾਈ ਦੇ ਵਿੱਚ ਕਿੰਨਾ ਫਰਕ ਆ ਚੁੱਕਾ ਹੈ। ਜੋ ਖੇਡਾਂ ਅਸੀਂ ਖੇਡਦੇ ਸੀ, ਉਹ ਖੇਡਾਂ ਤਾਂ ਹੁਣ ਕਿਤੇ ਦਿਸਦੀਆਂ ਹੀ ਨਹੀਂ। ਫਿਰ ਪਤਾ ਨਹੀਂ ਅਸੀਂ ਕਿਵੇਂ ਸੋਚਦੇ ਹਾਂ ਕਿ ਬੱਚੇ ਸਾਡੇ ਵਰਗੀ ਸੋਚ ਰੱਖਣ। ਜੇ ਇੰਨਾ ਕੁਝ ਬਦਲਿਆ ਹੈ ਤਾਂ ਥੋੜ੍ਹੀ ਸਾਨੂੰ ਵੀ ਆਪਣੀ ਸੋਚ ਬਦਲਣੀ ਪਵੇਗੀ। ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਸਾਡੇ ਮਾਤਾ-ਪਿਤਾ ਜੋ ਵੀ ਸਬਜ਼ੀ ਬਣਾਉਂਦੇ ਸੀ, ਸਾਰੇ ਉਹੀ ਖਾਂਦੇ ਸਨ। ਕਦੇ ਕਦਾਈਂ ਜੇ ਕਦੇ ਜ਼ਿੱਦ ਕਰਨੀ ਕਿ ਨਹੀਂ ਮੈਂ ਤਾਂ ਰੋਟੀ ਨਹੀਂ, ਕੁਝ ਹੋਰ ਖਾਣਾ ਹੈ, ਤਾਂ ਮਾਤਾ ਜੀ ਆਖਦੇ ਰੋਟੀ ਵੇਲੇ ਤਾਂ ਰੋਟੀ ਮਿਲੇਗੀ। ਅਸੀਂ ਪਹਿਲਾਂ ਝਿੜਕਾਂ ਖਾ ਲੈਂਦੇ ਤੇ ਬਾਅਦ ਵਿੱਚ ਰੋਟੀ। ਪਰ ਅੱਜ ਕੱਲ੍ਹ ਦੇ ਬੱਚੇ ਰੋਟੀ ਨਹੀਂ ਖਾਂਦੇ ਤੇ ਅਸੀਂ ਖੁਦ ਉਸ ਦੀ ਥਾਂ ਬੱਚਿਆਂ ਦੇ ਸਾਹਮਣੇ ਬਹੁਤ ਸਾਰੀਆਂ ਬਦਲਵੀਆਂ ਚੀਜ਼ਾਂ ਰੱਖ ਦਿੰਦੇ ਹਾਂ। ਫਿਰ ਜਦੋਂ ਕਦੇ ਬੱਚੇ ਰੋਟੀ ਦੀ ਥਾਂ ਆਪਣੇ ਮੂੰਹੋਂ ਕੁਝ ਹੋਰ ਚੀਜ਼ਾਂ ਦੀ ਮੰਗ ਕਰਦੇ ਹਨ ਤਾਂ ਉਸ ਸਮੇਂ ਅਸੀਂ ਹੀ ਉਹਨਾਂ ਨੂੰ ਝਿੜਕਾਂ ਦਿੰਦੇ ਹਾਂ। ਇੱਥੇ ਗਲਤੀ ਬੱਚੇ ਦੀ ਨਹੀਂ, ਸਾਡੀ ਹੈ, ਕਿਉਂਕਿ ਅਸੀਂ ਖੁਦ ਉਹਨਾਂ ਨੂੰ ਰੋਟੀ ਸਬਜ਼ੀ ਦੇ ਬਦਲ ਵਿੱਚ ਸਿਹਤ ਨੂੰ ਖਰਾਬ ਕਰਨ ਵਾਲੀਆਂ ਚੀਜ਼ਾਂ ਖਾਣ ਲਈ ਦੇ ਦਿੰਦੇ ਹਾਂ, ਜਿਸ ਕਾਰਨ ਬੱਚੇ ਖਾਣ ਤੋਂ ਪਰੇ ਹਟ ਪੀਜ਼ੇ, ਬਰਗਰ ਆਦਿ ਵਰਗੀਆਂ ਚੀਜ਼ਾਂ ਖਾਂਦੇ ਹਨ। ਇਹ ਚੀਜ਼ਾਂ ਖਾਣ ਨੂੰ ਜ਼ਰੂਰ ਦਿਓ, ਪਰ ਕਿਸੇ ਹੱਦ ਤੱਕ। ਚੀਜ਼ਾਂ ਸਾਡੇ ਵੇਲੇ ਅਸੀਂ ਵੀ ਖਾਂਦੇ ਸੀ, ਪਰ ਸਾਡੇ ਮਾਤਾ-ਪਿਤਾ ਰੋਟੀ ਦੇ ਸਮੇਂ ਰੋਟੀ ਹੀ ਦਿੰਦੇ ਸਨ। ਇਕੱਲੀਆਂ ਸਹੂਲਤਾਂ ਦੇਣਾ ਸਾਡਾ ਫਰਜ਼ ਨਹੀਂ, ਉਹੀ ਸਹੂਲਤਾਂ ਨੂੰ ਨਿਯਮਾਂ ਵਿੱਚ ਬੰਨ੍ਹਣਾ ਵੀ ਜ਼ਰੂਰੀ ਹੈ। ਬੱਚਿਆਂ ਦੀ ਥਾਂ 'ਤੇ ਖੜ੍ਹੇ ਹੋ ਕੇ ਜ਼ਰੂਰ ਸੋਚੋ, ਉਹਨਾਂ ਦੇ ਫੈਸਲਿਆਂ ਦਾ ਸਵਾਗਤ ਕਰੋ, ਉਹਨਾਂ ਨੂੰ ਸੁਣੋ ਤੇ ਸਮਝੋ, ਤਾਂ ਹੀ ਬੱਚੇ ਸਾਨੂੰ ਸੁਣਨਗੇ ਤੇ ਸਮਝਣਗੇ। ਹਰ ਵੇਲੇ ਟੋਕਾ ਟੁਕਾਈ ਤੋਂ ਗੁਰੇਜ਼ ਕਰਨਾ ਪਵੇਗਾ, ਨਹੀਂ ਤਾਂ ਬੱਚੇ ਤੰਗ ਆ ਕੇ ਮਾਪਿਆਂ ਤੋਂ ਗੱਲਾਂ ਲੁਕਾਉਣ ਲੱਗ ਜਾਂਦੇ ਹਨ। ਬੱਚਿਆਂ ਦੀ ਹਰ ਗੱਲ ਨੂੰ ਉਹਨਾਂ ਦੀ ਥਾਂ 'ਤੇ ਖੜ੍ਹੇ ਹੋ ਕੇ ਵਿਚਾਰੋ ਤੇ ਸਹੀ ਸਮਾਂ ਤੇ ਮੌਕਾ ਦੇਖ ਕੇ ਸਮਝਾਓ। ਇੱਕਦਮ ਹੀ ਰਿਐਕਟ ਨਾ ਕਰੋ।
ਅਸੀਂ ਵੀ ਹਰ ਗੱਲ ਮਾਤਾ ਪਿਤਾ ਦੀ ਨਹੀਂ ਮੰਨਦੇ ਸੀ, ਕਿਤੇ ਨਾ ਕਿਤੇ ਤਾਂ ਆਪਣੀ ਮਰਜ਼ੀ ਕਰਦੇ ਸੀ। ਸਾਰਾ ਕੁਝ ਅਸੀਂ ਆਪਣੇ ਮਾਤਾ ਪਿਤਾ ਦੇ ਤਜਰਬੇ ਤੋਂ ਨਹੀਂ ਸਿੱਖਿਆ, ਕੁਝ ਤਜਰਬੇ ਅਸੀਂ ਖੁਦ ਤੇ ਹੰਢਾ ਕੇ ਵੀ ਸਿੱਖੇ ਹਨ। ਸੋ ਹੁਣ ਸਾਡੇ ਬੱਚਿਆਂ ਨੂੰ ਵੀ ਹੱਕ ਹੋਣਾ ਚਾਹੀਦਾ ਕਿ ਉਹ ਵੀ ਆਪਣੀ ਮਰਜ਼ੀ ਨਾਲ ਸੋਚਣ, ਸਮਝਣ ਤੇ ਕੰਮ ਕਰਨ। ਬਸ ਬੱਚਿਆਂ ਦੀ ਚੰਗੀ ਪਰਵਰਿਸ਼ ਵਿੱਚ ਕੋਈ ਕਸਰ ਨਾ ਛੱਡੋ। ਕਿਹਾ ਜਾਂਦਾ ਹੈ ਕਿ ਜੇ ਮਕਾਨ ਦੀਆਂ ਨੀਂਹਾਂ ਮਜ਼ਬੂਤ ਹੋਣ ਤਾਂ ਡਿੱਗਣ ਦਾ ਡਰ ਨਹੀਂ ਰਹਿੰਦਾ। ਉਸੇ ਤਰ੍ਹਾਂ ਜੇ ਬੱਚਿਆਂ ਦੀ ਪਰਵਰਿਸ਼ ਵੇਲੇ ਕੋਈ ਕਮੀ ਨਹੀਂ ਛੱਡੀ ਜਾਂਦੀ ਤਾਂ ਜ਼ਿੰਦਗੀ ਦੇ ਵਿੱਚ ਜਿੰਨੀਆਂ ਮਰਜ਼ੀ ਸੁੱਖ ਸਹੂਲਤਾਂ ਦਿਓ, ਬੱਚਾ ਹਮੇਸ਼ਾ ਉਹਨਾਂ ਦੀ ਸਮਝਦਾਰੀ ਨਾਲ ਹੀ ਵਰਤੋਂ ਕਰੇਗਾ। ਅਸੀਂ ਆਪਣੇ ਬੱਚੇ ਦੀ ਪਰਵਰਿਸ਼ ਕਿਵੇਂ ਕੀਤੀ ਹੈ ਸਾਨੂੰ ਪਤਾ ਹੈ। ਆਪਣੇ ਬੱਚੇ ਤੇ ਸ਼ੱਕ ਕਰਨਾ ਭਾਵ ਆਪਣੀ ਪਰਵਰਿਸ਼ ਤੇ ਸ਼ੱਕ ਕਰਨਾ ਹੈ। ਬੱਚਿਆਂ ਦੇ ਇੰਨੇ ਵਧੀਆ ਦੋਸਤ ਬਣੋ ਕਿ ਬੱਚਾ ਹਰ ਨਿੱਕੀ ਵੱਡੀ ਗੱਲ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰੇ। ਜ਼ਿੰਦਗੀ ਦੇ ਹਰ ਪੜਾਅ ਤੇ ਸਾਡਾ ਆਪਣੇ ਬੱਚਿਆਂ ਲਈ ਸਮਾਂ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂ ਜੋ ਇਹੀ ਸਮਾਂ ਸਾਨੂੰ ਤੇ ਸਾਡੇ ਬੱਚਿਆਂ ਨੂੰ ਅਪਡੇਟ ਕਰਦਾ ਹੈ। ਅਸੀਂ ਹਰ ਵੇਲੇ ਬੱਚਿਆਂ ਨੂੰ ਤਾਂ ਕਹਿੰਦੇ ਹਾਂ ਕਿ ਸਮੇਂ ਦੇ ਹਾਣੀ ਬਣੋ, ਸੋ ਇਹ ਨਿਯਮ ਸਾਡੇ ਤੇ ਵੀ ਲਾਗੂ ਹੁੰਦਾ ਹੈ ਕਿ ਅਸੀਂ ਵੀ ਸਮੇਂ ਦੇ ਹਾਣੀ ਬਣੀਏ। ਜੇ ਨਹੀਂ ਬਣਾਂਗੇ ਤਾਂ ਇਸ ਗੱਲ ਵਿੱਚ ਕੋਈ ਝੂਠ ਨਹੀਂ ਕਿ ਸਾਨੂੰ ਇੰਨੀ ਜ਼ਿੰਦਗੀ ਜੀ ਕੇ ਵੀ ਜ਼ਿੰਦਗੀ ਜਿਉਣੀ ਨਹੀਂ ਆਈ। ਧੰਨਵਾਦ।